ਹਾਂਜੀ, ਦੁਪਹਿਰੇ ਅੱਜ ਪਕੌੜੇ ਬਣਾਏ ਤੇ ਫਿੰਗਰ ਬਣਾਏ ਤੇ ਬੜੇ ਟੇਸਟੀ ਬਣੇ, ਬਹੁਤ ਵਧੀਆ ਬਣੇ, ਇੱਕਦਮ ਕੁਰਕੁਰੇ ਕਰੰਚੀ ਜਿਹੇ ਬਣੇ ਤੇ ਜਿੱਦਾਂ ਵਿਆਹ 'ਚ ਨਹੀਂ ਬਣੇ ਹੁੰਦੇ ਉੱਦਾਂ ਦੇ ਬਣੇ ਆ ਤੇ ਇੰਨੇ ਟੇਸਟੀ ਬਣੇ ਨਾ, ਤੇ ਨਾਲ ਚਟਣੀ ਤੇ ਕੁਰਕੁਰੇ ਜਿਹੇ ਬਣੇ ਆ, ਜਿੱਦਾਂ ਕੁਰਕੁਰੇ ਹੁੰਦੇ ਇੱਦਾਂ ਆ ਤੇ ਬਹੁਤ ਵਧੀਆ ਬਣੇ ਤੇ ਦਿਨਾਂ ਬਾਅਦ ਹੀ ਬਣਾਏ ਆ। ਤੇ ਦੇਖੋ ਜੀ, ਨਾਲ ਚਟਣੀ ਨਾਲ ਹੋਰ ਟੇਸਟ ਹੋ ਜਾਂਦਾ, ਹੋਰ ਵਧੀਆ ਹੋ ਜਾਂਦਾ ਟੇਸਟ ਤੇ ਕਿੰਨੇ ਵਧੀਆ ਲੱਗਦੇ ਆ ਤੇ ਕਲਰ ਵੀ ਕਿੰਨਾ ਸੋਹਣਾ ਆਉਣ ਡਿਆ ਆ ਤੇ ਕਲਰਫੁੱਲ ਬਣਾਏ ਆ ਫਿੰਗਰ ਪਕੌੜੇ ਤੇ ਬਹੁਤ ਵਧੀਆ ਬਣੇ ਆ, ਇੱਕਦਮ ਓਕੇ ਔਰ ਟਿਪ ਟੌਪ ਬਣੇ ਆ ਤੇ ਦਿਨਾਂ ਬਾਅਦ ਹੀ ਬਣਾਏ ਆ, ਬਹੁਤ ਟੇਸਟੀ ਬਣੇ ਹੋਏ ਆ। ਹੈਲੋ ਜੀ, Sat Shree Akal ਸਾਰਿਆਂ ਨੂੰ। Sukh vlogs Boparai channel ਤੁਹਾਡਾ ਸਵਾਗਤ ਹੈ। YouTube family ਕਿੱਦਾਂ, ਸਾਰੇ ਠੀਕ ਠਾਕ ਹੋ? ਦੇਸ਼ ਵਿਦੇਸ਼ ਸਾਰਿਆਂ ਨੂੰ Sat Shree Akal. ਮੈਂ ਕੁਲਵੀਰ ਬੋਪਾਰਾਏ ਤੋਂ। ਅਗਰ ਤੁਸੀਂ ਮੇਰੇ ਚੈਨਲ ਤੇ ਨਵੇਂ ਹੋ, ਪਲੀਜ਼ ਮੇਰੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰਕੇ ਜਾਇਆ ਕਰੋ ਤੇ ਵੀਡੀਓ ਨੂੰ ਲਾਈਕ ਵੀ ਕਰਦਿਆ ਕਰੋ। ਤੁਸੀਂ ਲਾਈਕ ਨਹੀਂ ਕਰਦੇ ਹੈਗੇ ਤੇ ਸਬਸਕ੍ਰਾਈਬ ਬਹੁਤ ਘੱਟ ਕਰਦੇ ਆ, ਤਾਂ ਜੋ ਆਉਣ ਵਾਲੀ ਵੀਡੀਓ ਤੁਹਾਡੇ ਤੱਕ ਪਹੁੰਚ ਸਕਣ, ਜਿਹੜੀ ਵੀ ਮੈਂ ਵੀਡੀਓ ਅਪਲੋਡ ਕਰਾਂ ਹਨਾ। ਵਲੌਗ ਨੂੰ ਐਂਡ ਤੱਕ ਦੇਖਿਆ ਕਰੋ। ਤੇ ਅੱਜ ਹੈਗਾ ਦਿਨ ਮੰਗਲਵਾਰ ਤੇ ਦੁਪਹਿਰ 2 ਵਜੇ ਦਾ ਟਾਈਮ ਆ ਤੇ ਗਰਮੀ ਜਿੱਦਾਂ ਹੁਣ ਧੁੱਪ ਬਹੁਤ ਹੋ ਗਈ ਆ ਤੇ ਸਵੇਰੇ ਜਦੋਂ ਮੌਸਮ ਠੀਕ ਸੀਗਾ ਤੇ ਇੰਨਾ ਹੈ ਨਹੀਂ ਸੀਗਾ ਤੇ ਵਧੀਆ ਸੀਗਾ ਮੌਸਮ, ਠੰਡਾ ਠੰਡਾ ਸੀਗਾ। ਤੇ ਹੁਣ ਵੀ ਕਦੀ ਧੁੱਪ ਕਦੀ ਛਾਂ, ਐਡਾ ਮੌਸਮ ਨਹੀਂ ਹੈਗਾ, ਨੋਰਮਲ ਜਿਹਾ ਜਿੱਦਾਂ ਕਹਿ ਲਓ। ਤੇ ਦੁਪਹਿਰ ਦਾ ਟਾਈਮ ਆ। ਦੇਖੋ ਜੀ, ਨਿੱਕੇ ਨਿੱਕੇ ਬੱਚੇ ਵੀ ਜਦੋਂ ਪੁੱਛਦੇ ਨਾ, ਇਹ ਕੱਲ੍ਹ ਕਰ ਪਰਸੋਂ ਦੀ ਗੱਲ ਆ ਤੇ ਮੈਂ ਗਈ ਕਿਸੇ ਥੋੜ੍ਹਾ ਕੰਮ ਤੇ ਨਿੱਕਾ ਜਿਹਾ ਬੱਚਾ ਪੁੱਛੇ, ਆਂਟੀ Sat Shree Akal. ਮੈਂ ਕਿਹਾ ਪੁੱਤ Sat Shree Akal. ਕਹਿੰਦਾ ਇਹ ਆਂਟੀ ਜੀ ਤੁਹਾਡੇ ਕਿੰਨੇ ਫੋਲੋਵਰ ਕਹਿੰਦਾ ਹੋ ਗਏ ਆ, ਤੁਹਾਨੂੰ ਪੈਸੇ ਆਉਣ ਲੱਗ ਗਏ ਆ। ਤੇ ਮੈਂ ਹੱਸਾਂ, ਮੈਂ ਕਿਹਾ ਤੈਨੂੰ ਪਤਾ ਵੀ ਕੀ ਫੋਲੋਵਰ ਹੁੰਦੇ ਆ ਨਾ? ਤੇ ਕਹਿੰਦਾ ਹਾਂਜੀ ਮੈਨੂੰ ਸਾਰਾ ਪਤਾ ਆ ਤੇ ਤੁਹਾਡੇ ਪੈਸੇ ਆਉਣ ਲੱਗੇ। ਦੇਖੋ ਨਿੱਕੇ ਨਿੱਕੇ ਜਦੋਂ ਬੱਚੇ ਪੁੱਛਦੇ ਨਾ, ਬੜਾ ਹੀ ਆਪਣੇ ਆਪ ਨੂੰ ਚਾਅ ਜਿਹਾ ਹੁੰਦਾ ਵੀ ਚਲੋ ਖੈਰ ਕਿਸ ਬੱਚੇ ਬੱਚਿਆਂ ਨੂੰ ਵੀ ਪਤਾ, ਚਲੋ ਬਲੌਗ ਬਣਾਉਂਦੇ ਜਾਂ ਕਿੱਦਾਂ ਵੀ ਨਾ, ਖੁਸ਼ੀ ਜਿਹੀ ਬਹੁਤ ਹੁੰਦੀ ਆ। ਤੇ ਮੈਂ ਕਿਹਾ ਨਹੀਂ ਪੁੱਤ ਹਜੇ ਨਹੀਂ ਪੈਸੇ ਆਉਣ ਲੱਗੇ, ਜਦੋਂ ਆਉਣਗੇ ਤੈਨੂੰ ਦੱਸਾਂਗੇ ਜ਼ਰੂਰ ਹੈ ਨਾ। ਤੇ ਕਹਿੰਦੇ ਤੁਹਾਡੇ ਬਲੌਗ ਦੇਖਦੇ ਹੁੰਦੇ, ਬਹੁਤ ਸੋਹਣੇ ਆ। ਮੈਂ ਕਿਹਾ ਚਲੋ thank you ਨਾ ਦੇਖਣ ਦਾ ਬਲੌਗ ਦਾ, ਤੇ ਬੜੀ ਖੁਸ਼ੀ ਹੁੰਦੀ ਆ। ਤੇ ਜਿਹੜੇ ਪਸੰਦ ਕਰਦੇ ਆ ਆਪਾਂ ਜ਼ਰੂਰ ਬਲੌਗ ਬਣਾਇਆ ਕਰਾਂਗੇ, ਜਿਹੜੇ ਸੜਦੇ ਆ ਉਹਨਾਂ ਨੂੰ ਸਾੜਾਂਗੇ। ਸੋ ਇਹ ਵੀ ਗੱਲ ਆ ਤੇ ਵਧੀਆ ਲੱਗਦਾ ਆ। ਤੇ ਦੇਖੋ ਜੀ, ਹੁਣ ਮੈਂ ਬਣਾਉਣ ਲੱਗੀ ਆ ਪਕੌੜੇ, ਫਿੰਗਰ ਪਕੌੜੇ ਬਣਾਉਣੇ ਆ ਤੇ ਬੜੇ ਦਿਨਾਂ ਬਾਅਦ ਬਣਾਉਣੇ ਆ। ਆਹ ਦੇਖੋ ਪਲੇਟ ਤੇ ਆਲੂ ਮੈਂ ਕੱਟ ਲੈਣੇ ਆ ਤੇ ਆਲੂ ਕੱਟੂੰਗੀ ਇੱਥੇ ਬਹਿ ਕੇ ਹਨਾ, ਖੜੀ ਹੋ ਕੇ ਕੰਮ ਕਰਨਾ ਬਹੁਤ ਔਖਾ ਹੈ ਗੈਸ ਤੇ। ਤੇ ਪਹਿਲਾਂ ਹੁੰਦਾ ਸੀਗਾ ਨਾ, ਚੁੱਲ੍ਹਾ, ਚੌਂਕੇ ਚੁੱਲ੍ਹੇ ਹੁੰਦੇ ਸੀ ਘਰਾਂ ਵਿੱਚ, ਹੁਣ ਤਾਂ ਖੈਰ ਘੱਟ ਹੀ ਆ। ਤੇ ਗੈਸ ਆ ਗਏ ਆ ਤੇ ਕੰਮ ਸੌਖੇ ਆ ਗਏ ਆ ਤੇ ਉਨੀਆਂ ਬਿਮਾਰੀਆਂ ਵੱਧ ਗਈਆਂ ਨਾ, ਇਹ ਗੱਲ ਆ। ਤੇ ਇਹਦਾ ਚੁੱਲ੍ਹੇ ਦੁਆਲੇ ਬਹਿ ਜਾਣਾ ਤੇ ਮੰਮੀ ਨੇ ਰੋਟੀਆਂ ਪਕਾਉਣੀਆਂ ਤੇ ਨਿਆਣਿਆਂ ਨੇ ਖਾਣੀਆਂ ਨਾ, ਤੇ ਸਾਰੇ ਨਾਲ ਦੁਆਲੇ ਬਹਿ ਜਾਣਾ ਤੇ ਫਟਾਫਟ ਸਾਰੇ ਕੰਮ ਜਿੱਦਾਂ ਕਰਨੇ ਤੇ ਕੋਈ ਗੋਡਿਆਂ ਦੀ ਪ੍ਰੋਬਲਮ ਨਹੀਂ ਹੁੰਦੀ ਸੀਗੀ। ਦੇਖੋ ਜੀ, ਇੰਨੇ ਘੰਟੇ ਆਪਾਂ ਖੜ੍ਹੇ ਹੋ ਕੇ ਹੈ ਨਾ ਰੋਟੀ ਪਕਾਉਂਦੇ, ਦਾਲ ਸਬਜ਼ੀ ਸਾਰਾ ਕੰਮ ਗੈਸ 'ਤੇ ਕਰਦੇ ਹਾਂ ਤੇ ਫਿਰ ਆਪਾਂ ਨੂੰ ਗੋਡਿਆਂ ਨੂੰ ਜ਼ਿਆਦਾ ਪ੍ਰੋਬਲਮ ਹੁੰਦੀ ਆ। ਤੇ ਜਿਹੜਾ ਆਪਾਂ ਬਹਿ ਕੇ ਕੰਮ ਕਰਨਾ, ਉਹਦੇ ਨਾਲ ਦੀ ਕੋਈ ਰੀਸ ਨਹੀਂ ਹੈਗੀ। ਤੇ ਉਹ ਤਾਂ ਫਟਾਫਟ ਜਿੱਦਾਂ ਕਹਿ ਲਓ ਵੀ ਹੋ ਜਾਂਦਾ ਆ, ਬਹਿ ਕੇ ਜਿੰਨਾ ਮਰਜ਼ੀ ਕੰਮ ਕਰੀ ਜਾਓ ਨਾ। ਕਈ ਤੇ ਜਿੱਦਾਂ ਭੈਣਾਂ ਮੇਰੀਆਂ ਖੜ੍ਹੀਆਂ ਨਹੀਂ ਹੋ ਸਕਦੀਆਂ ਤੇ ਉਹ ਗੈਸ ਥੱਲੇ ਲਾ ਕੇ ਸਿਰਫ ਤੇ ਉਹ ਕੰਮ ਕਰ ਲੈਂਦੀਆਂ ਹੈ ਨਾ। ਤੇ ਬਿਹਤਰ ਇਹ ਆ ਵੀ ਜਿਹੜਾ ਆਪਾਂ ਬਹਿ ਕੇ ਕੰਮ ਕਰਦੇ ਆ ਤੇ ਆਪਾਂ ਨੂੰ ਗੋਡਿਆਂ ਨੂੰ ਕਦੀ ਪ੍ਰੋਬਲਮ ਨਹੀਂ ਹੁੰਦੀ, ਖੜ੍ਹੇ ਹੋ ਕੇ ਆਉਂਦੀ ਹੈ ਪ੍ਰੋਬਲਮ ਹੈ ਨਾ, ਇਹ ਗੱਲ ਆ। ਤੇ ਅੱਜ ਕੱਲ੍ਹ ਕੰਮ ਸੌਖੇ ਆ ਤੇ ਆਪਣੀਆਂ ਪ੍ਰੋਬਲਮ ਵੀ ਉਨੀਆਂ ਵੱਧ ਗਈਆਂ ਤੇ ਜਿੰਨੇ ਕੰਮ ਸੌਖੇ ਆ, ਸੋ ਇਹ ਗੱਲ ਆ। ਤੇ ਕੋਈ ਅੱਜ ਕੱਲ੍ਹ ਕਿਸੇ ਕੰਮ ਦੀ ਕੋਈ ਔਖਿਆਈ ਨਹੀਂ ਹੈਗੀ ਤੇ ਫਟਫਟ ਸਾਰੇ ਔਖੇ ਸੌਖੇ ਕੰਮ ਹੋ ਗਏ ਆ, ਇਹ ਗੱਲ ਆ। ਚਲੋ ਖੈਰ, ਸੁੱਖ ਵੀ ਹੋਣਾ ਚਾਹੀਦਾ ਜ਼ਿੰਦਗੀ 'ਚ ਨਾ। ਤੇ ਆਹ ਦੇਖੋ, ਮੈਂ ਹੁਣ ਆਲੂ ਕੱਟੂੰਗੀ, ਛਿੱਲ ਲਾਉਂਗੀ ਸਾਰਿਆਂ ਦੀ ਇਹਨਾਂ ਦੀ। ਤੇ ਅੱਜ ਬੱਚਿਆਂ ਨੂੰ ਫਿੰਗਰ ਪਕੌੜੇ ਬਣਾ ਕੇ ਦੇਣੇ ਆ ਤੇ ਬਹਾਨੇ ਨਾਲ ਆਪ ਵੀ ਖਾ ਲਾਂਗੇ, ਬੱਚਿਆਂ ਦਾ ਪਚਦਾ, ਆਪਣਾ ਰੱਜ ਹੈ ਨਾ, ਰਲ ਮਿਲ ਕੇ ਜਾਂ ਕਿੱਦਾਂ ਵੀ ਹੈਗਾ। ਤੇ ਹੁਣ ਮੈਂ ਆਲੂ ਹੁਣ ਕੱਟਣ ਲੱਗੀ ਆ, ਸੌਰੀ, ਛਿੱਲਣ ਲੱਗੀ ਆ, ਛਿੱਲ ਕੇ ਤੇ ਫਿਰ ਇਹਦੀ ਬਣਾਉਣੇ ਆ ਫਿੰਗਰ। ਚਲੋ ਠੀਕ ਹੈ ਜੀ, ਮੈਂ ਹੁਣ ਆਲੂ ਛਿੱਲ ਲਵਾਂ। ਹਾਂਜੀ, ਆਲੂ ਕੱਟ ਲਏ ਮੈਂ ਤੇ ਕੱਟ ਕੇ ਧੋ ਲਏ ਸੀਗੇ ਤੇ ਕੱਟੇ ਵੀ ਇੱਕਦਮ ਬਰੀਕ ਬਰੀਕ। ਜੇ ਆਪਾਂ ਥੋੜ੍ਹੇ ਮੋਟੇ ਕੱਟੀਏ ਤੇ ਫਿਰ ਕੱਚੇ ਰਹਿ ਜਾਂਦੇ ਆ, ਫਿਰ ਕੱਚਿਆਂ ਢਿੱਡ ਦੁਖਦਾ, ਤੁਹਾਨੂੰ ਪਤਾ ਹੀ ਆ ਵੀ ਬਰੀਕ ਬਰੀਕ ਜਦੋਂ ਫਿੰਗਰ ਪਕੌੜੇ ਬਣਾਉਣੇ ਹੋਣ ਤਾਂ ਬਰੀਕ ਬਰੀਕ ਜਿੱਦਾਂ ਕੱਟਣੇ ਚਾਹੀਦੇ ਆ। ਫਿਰ ਬਹੁਤ ਸੋਹਣੇ ਪੋਲੇ ਪੋਲੇ ਹੋ ਜਾਂਦੇ ਆ, ਵਧੀਆ ਹੋ ਜਾਂਦੇ ਆ, ਹੋ ਜਾਂਦੇ ਆ। ਤੇ ਆ ਦੇਖੋ, ਮੈਂ ਬੇਸਣ ਵੀ ਜਿੱਦਾਂ ਛਾਣ ਕੇ ਰੱਖ ਲਿਆ ਤੇ ਛਾਣ ਕੇ ਰੱਖੋ ਤਾਂ ਫਿਰ ਵਧੀਆ ਰਹਿੰਦਾ ਆ। ਤੇ ਜੇ ਆਪਾਂ ਇਹਦਾ ਵੈਸੇ ਇਹਨੂੰ ਪਾ ਲੈਂਦੇ ਵਿੱਚ ਇਹਦੇ ਆਲੂਆਂ 'ਚ ਤੇ ਫਿਰ ਉਹ ਗਿਲਟ ਜਿਹੀ ਵੱਜ ਜਾਂਦੀ ਆ, ਸਹੀ ਨਹੀਂ ਹੈਗਾ। ਤੇ ਆ ਥੋੜ੍ਹਾ ਕਲਰ ਪਾਉਣਾ ਆ, ਥੋੜ੍ਹੇ ਰੈੱਡ ਰੈੱਡ ਹੋਣ ਤਾਂ ਵਧੀਆ ਲੱਗਣ ਹੈ ਨਾ। ਤੇ ਇੱਕ ਪਿਆਜ਼ ਪਾਇਆ ਮੈਂ ਤੇ ਮੋਟੀਆਂ ਜਿਹੀਆਂ ਮਿਰਚਾਂ ਕੱਟੀਆਂ ਹੋਈਆਂ ਵਿੱਚ ਇਹਦੇ। ਤੇ ਵਧੀਆ ਦੇਖੋ ਜੀ, ਆਪਾਂ ਨੂੰ ਬੱਚਿਆਂ ਨੂੰ ਘਰ ਨਾ ਘਰ ਚੀਜ਼ਾਂ ਬਣਾ ਕੇ ਦੇਣੀਆਂ ਚਾਹੀਦੀਆਂ, ਜਿਹੜੀਆਂ ਬਾਜ਼ਾਰ ਦੀ ਹੁੰਦੀਆਂ ਬਹੁਤ ਘੱਟ ਖਾਣੀਆਂ ਚਾਹੀਦੀਆਂ, ਕਿਉਂਕਿ ਉਹਨਾਂ ਦੀ ਚੀਜ਼ਾਂ ਨਾਲ ਇਨਫੈਕਸ਼ਨ ਹੋ ਜਾਂਦੀ ਆ ਤੇ ਫਿਰ ਬੱਚੇ ਬਿਮਾਰ ਹੋ ਜਾਂਦੇ। ਪਰ ਮੰਨਦੇ ਤਾਂ ਹੈ ਨਹੀਂ ਗੇ, ਪਰ ਆਪਾਂ ਨੂੰ ਪਤਾ ਹੁੰਦਾ ਜਿਹੜੀ ਆਪਾਂ ਚੀਜ਼ ਬਣਾਈ ਹੁੰਦੀ ਆ ਆਪਣੇ ਹੱਥੀਂ ਤੇ ਉਹ ਵਧੀਆ ਹੁੰਦੀ ਆ, ਵੀ ਕੀ ਚੀਜ਼ ਪਾਈ ਆ, ਕਿੰਨਾ ਕਿੱਦਾਂ ਮਤਲਬ ਸਾਫ਼ ਸਫਾਈ ਨਾਲ ਬਣਾਈ ਹੈ ਨਾ, ਤੇ ਇਹ ਗੱਲ ਹੋ ਜਾਂਦੀ ਆ। ਨਾਲੇ ਘਰ ਚੀਜ਼ ਦੀ ਬਰਕਤ ਹੋ ਜਾਂਦੀ ਆ, ਬਹੁਤ ਫਾਇਦਾ ਹੋ ਜਾਂਦਾ ਇਸ ਚੀਜ਼ ਦਾ ਵੀ।
ਜੇਹੜੇ ਆਪਾਂ ਬੱਚਿਆਂ ਨੂੰ ਘਰ ਬਣਾ ਕੇ ਦਿੰਦੇ ਆ। ਤੇ ਮੇਰੀ ਤਾਂ ਕੋਸ਼ਿਸ਼ ਚਲੋ ਇਹੀ ਹੁੰਦੀ ਆ ਵੀ ਚਲੋ ਘਰ ਚੀਜ਼ ਬਣਾ ਕੇ ਦਈਏ, ਬਰਕਤ ਹੋ ਜਾਂਦੀ ਆ ਤੇ ਚਲੋ ਆਪ ਵੀ ਬਹਾਨੇ ਨਾਲ ਖਾ ਹੋ ਜਾਂਦੀ ਆ। ਸੋ ਇਹ ਗੱਲ ਆ। ਤੇ ਤੇਲ ਮੈਂ ਸਰ੍ਹੋਂ ਦਾ ਪਾਤਾ ਆ ਤੇ ਹੁਣ ਇਹ ਤੜੂਗਾ ਤੇ ਥੋੜ੍ਹਾ ਸਮੈਲ ਆਊਗੀ ਤੇ ਫਿਰ ਪਕੌੜੇ ਇਹਦੇ 'ਚ ਮਿਕਸ ਕਰਕੇ ਪਾਉਣੇ ਆ। ਤੇ ਦੇਖੋ ਜੀ, ਆ ਹੁਣ ਮਿਕਸ ਕਰ ਦਈਏ, ਮਟੀਰੀਅਲ ਸਾਰਾ ਬਣਾ ਲਈਏ। ਤੇ ਆਹ ਦੇਖੋ ਬੇਸਣ, ਕਰਾਟੀ ਵੀ ਕਹਿੰਦੇ ਇਹਨੂੰ ਪਿੰਡਾਂ ਵਿੱਚ। ਇਹਦੇ ਵਿੱਚ ਮੈਂ ਹੁਣ ਪਾ ਲਈ ਆ। ਤੇ ਥੋੜ੍ਹਾ ਇੱਕ ਚਮਚਾ ਮੈਂ ਨਮਕ ਦਾ ਪਾਉਂਗੀ। ਤੇ ਥੋੜ੍ਹਾ ਜਿਹਾ ਹੋਰ ਪਾਉਂਗੀ। ਤੇ ਆਹ ਦੇਖੋ ਧਨੀਆ ਪਾਊਡਰ, ਇਹਨਾਂ ਵੀ ਬਹੁਤ ਸੋਹਣੀ ਸਮੈਲ ਆਉਂਦੀ ਆ ਤੇ ਨਾਲੇ ਖਾਣ ਨੂੰ ਟੇਸਟ ਆਉਂਦਾ ਆ। ਤੇ ਜਿਹੜਾ ਘਰ ਦਾ ਦੇਸੀ ਮਸਾਲਾ ਜਿਹੜਾ ਮੈਂ ਆਪ ਤਿਆਰ ਕਰਦੀ ਹੁੰਦੀ ਤਾਂ ਪਾਉਂਦੀ ਹੁੰਦੀ ਆ ਦਾਲ ਸਬਜ਼ੀ ਵਿੱਚ ਉਹ। ਤੇ ਆਪ ਜਿਹੜਾ ਕਲਰ ਆ ਇਹ ਵੀ ਵਿੱਚ ਐਡ ਕਰ ਦੇਣਾ ਇਹਦੇ, ਸੋਹਣਾ ਪਕੌੜੇ ਦਾ ਕਲਰ ਆਉਂਦਾ ਆ। ਤੇ ਸਿੰਪਲ ਤੌਰ ਤੇ ਬਣਾਵਾਂਗੇ, ਹਨਾ। ਤੇ ਇੱਕ ਚਮਚ ਪਾਉਂਗੀ ਮੈਂ ਦਹੀਂ ਦਾ। ਤੇ ਆ ਦੇਖੋ, ਇੱਕ ਚਮਚ ਦਹੀਂ ਦਾ ਪਾਉਣਾ ਹੈ ਤੇ ਇਹਨਾਂ ਪਕੌੜੇ ਬਹੁਤ ਸੋਹਣੇ ਫੁੱਲਦੇ ਆ ਤੇ ਬਹੁਤ ਵਧੀਆ, ਜਿੱਦਾਂ ਕਹਿ ਲਓ ਵੀ ਨਰਮ ਨਰਮ ਜਿਹੇ ਹੋ ਜਾਂਦੇ ਆ। ਤੇ ਹੁਣ ਮੈਂ ਸਾਰਿਆਂ ਨੂੰ ਮਿਕਸ ਕਰਕੇ ਤੇ ਫਿਰ ਤੇਲ 'ਚ ਛੱਡੂੰਗੀ, ਤਾਂ ਜਿਹੜਾ ਕਲਰ ਆ ਸਾਰਾ ਹੀ ਵਿੱਚ ਇਹਦੇ ਵਧੀਆ ਐਡ ਹੋ ਜਾਣਾ ਆ ਤੇ ਰੈੱਡ ਰੈੱਡ ਫਿੰਗਰ ਨਿਕਲ ਕੇ ਆ ਜਾਣੇ ਬਾਹਰ। ਬਹੁਤ ਟੇਸਟੀ ਟੇਸਟੀ ਹੋਣੇ ਆ। ਤੇ ਮੇਰੇ ਤੇਲ 'ਚੋਂ ਸਮੈਲ ਵੀ ਆਉਣ ਲੱਗ ਪਈ ਆ ਤੇ ਤੇਲ ਵੀ ਪੱਕ ਚੁੱਕਾ ਆ। ਤੇ ਹੁਣ ਕਰੀਏ ਸ਼ੁਰੂ। ਦੇਖੋ ਜੀ, ਪਕੌੜੇ ਸ਼ੁਰੂ ਕਰਨ ਤੋਂ ਪਹਿਲਾਂ ਤੇ ਥੋੜ੍ਹੀ ਜਿਹੀ ਮੈਂ ਲਾਲ ਮਿਰਚ ਪਾਉਂਗੀ, ਮੈਂ ਭੁੱਲ ਗਈ ਸੀ ਪਾਉਣੀ, ਹੈ ਨਾ। ਵੈਸੇ ਹਰੀ ਤਾਂ ਪਾਈ ਆ, ਪਰ ਲਾਲ ਦਾ ਆਪਣਾ ਟੇਸਟ ਹੁੰਦਾ ਹੈ ਨਾ, ਤੇ ਥੋੜ੍ਹੀ ਕਰੰਚੀ ਜਿਹੀ ਹੋ ਜਾਂਦੇ ਆ। ਤੇ ਲਾਲ ਮਿਰਚ ਹੈ ਬਹੁਤ ਤੇਜ਼ ਆ, ਤੇ ਨੋਰਮਲ ਜਿਹੀ ਪਾਉਂਗੀ। ਤੇ ਬੱਚੇ ਬਹੁਤੀ ਮਿਰਚ ਵੀ ਨਹੀਂ ਖਾਂਦੇ ਹੈਗੇ ਤੇ ਨਾ ਹੀ ਆਪਾਂ ਨੂੰ ਬਹੁਤੀ ਖਾਣੀ ਚਾਹੀਦੀ ਆ, ਕਿਉਂ ਗੈਸ ਪ੍ਰੋਬਲਮ ਹੋ ਜਾਂਦੀ ਆ, ਖੱਟੇ ਖੱਟੇ ਡਕਾਰ ਆਉਣ ਲੱਗ ਪੈਂਦੇ ਜਦੋਂ ਆਪਾਂ ਜ਼ਿਆਦਾ ਚਾਹ ਪੀਏ ਜਾਂ ਜ਼ਿਆਦਾ ਮਿਰਚ ਖਾਈਏ, ਇਹ ਪ੍ਰੋਬਲਮ ਖੜ੍ਹੀਆਂ ਹੋ ਜਾਂਦੀਆਂ। ਇਸ ਕਰਕੇ ਮੈਂ ਥੋੜ੍ਹੀ ਬਹੁਤੀ ਪਾਈ ਆ, ਉਹ ਵੀ ਟੇਸਟ ਅਨੁਸਾਰ। ਦਾਲ ਸਬਜ਼ੀ ਵੀ ਮੈਂ ਹਿਸਾਬ ਦੀ ਪਾਉਣੀ ਹੁੰਦੀ, ਇੰਨੀ ਨਹੀਂ ਮਿਰਚ ਖਾਈ ਦੀ ਹੈਗੀ, ਇਹ ਗੱਲ ਆ। ਤੇ ਫਿੰਗਰ ਪਕੌੜੇ ਬਣਾਉਣੇ ਤੇ ਹੁਣ ਮੈਂ ਵਾਰੋ ਵਾਰੀ ਇਹਨਾਂ ਨੂੰ ਤੇਲ ਛੱਡੂੰਗੀ। ਵਾਹਿਗੁਰੂ ਸਤਨਾਮ।
ਤੇ ਦੇਖੋ ਜੀ, ਫਿੰਗਰ ਪਕੌੜੇ ਬਹੁਤ ਹੀ ਘੱਟ ਸਮੇਂ 'ਚ ਤਿਆਰ ਹੋ ਜਾਂਦੇ ਆ, ਆਸਾਨ ਤਰੀਕੇ ਨਾਲ ਬਣ ਜਾਂਦੇ ਆ, ਕੋਈ ਏਡੀ ਖੇਚਲ ਨਹੀਂ ਕਰਨੀ ਪੈਂਦੀ ਹੈਗੀ, ਸਿਰਫ ਉਦਮ ਕਰਨਾ ਪੈਂਦਾ ਨਾ। ਜਿੱਦਾਂ ਕਹਿੰਦੇ ਹੁੰਦੇ, ਉਦਮ ਅੱਗੇ ਲక్ష్ਮੀ ਆ। ਉਦਮ ਕਰਾਂਗੇ ਤਾਂ ਪੈਸਾ ਆਊਗਾ, ਨਹੀਂ ਘਰ ਬੈਠਿਆਂ ਨੂੰ ਕੁਛ ਨਹੀਂ ਮਿਲਦਾ। ਇਹ ਗੱਲ ਆ, ਮਿਹਨਤ ਕਰੋ ਤਾਂ ਸਾਰਾ ਕੁਛ ਆ। ਜਿਹੜੇ ਬਰੀਕ ਬਰੀਕ ਹੁੰਦੇ ਨਾ, ਫਿਰ ਆਲੂ ਪੱਕ ਜਾਂਦੇ ਆ, ਫਿਰ ਕੱਚੇ ਰਹਿ ਜਾਂਦੇ ਜਦੋਂ ਆਪਾਂ ਮੋਟੇ ਕੱਟਦੇ ਆ। ਇਹ ਬਹੁਤ ਵੱਡੀ ਪ੍ਰੋਬਲਮ ਹੋ ਜਾਂਦੀ ਆ। ਤੇ ਆ ਦੇਖੋ, ਫਿੰਗਰ ਪਕੌੜੇ ਦੇਖ ਕੇ ਸਾਰਿਆਂ ਦਾ ਜੀ ਕਰਦਾ ਵੀ ਅਸੀਂ ਵੀ ਖਾਈਏ। ਪਕੌੜੇ ਚੀਜ਼ ਐਸੀ ਹੁੰਦੀ ਆ। ਪਕੌੜੇ ਹੋਏ, ਪਰੌਂਠੇ ਹੋਏ, ਇਹ ਚੀਜ਼ਾਂ ਪੰਜਾਬੀਆਂ ਦਾ ਫੇਵਰਟ ਆ, ਜਾਣੀ ਸਾਰਿਆਂ ਨੂੰ ਪਸੰਦ ਹੀ ਹੁੰਦੀਆਂ ਇਹ। ਤੇ ਫਟਾਫਟ ਚਲੋ ਬਣ ਜਾਂਦੀਆਂ। ਸਿੰਪਲ ਤਰੀਕੇ ਨਾਲ ਬਣਾਈ ਮੈਂ, ਕੁਛ ਖਾਸ ਚੀਜ਼ਾਂ ਨਹੀਂ ਪਾਈਆਂ ਵਿੱਚ ਇਹਦੇ, ਤੇ ਨਾਰਮਲ ਜਿਹੇ ਤਰੀਕੇ ਦੇ ਨਾਲ ਹੀ, ਹਨਾ। ਬਸ ਬਣ ਚੁੱਕੇ। ਜਿਹੜੇ ਪਤਲੇ ਪਤਲੇ ਹੁੰਦੇ ਆ, ਉਹ ਜਲਦੀ ਪੱਕ ਜਾਂਦੇ ਆ ਫਿਰ ਤੇਲ ਦੇ ਵਿੱਚ। ਇਹ ਗੱਲ ਹੋ ਜਾਂਦੀ ਆ। ਮੌਸਮ ਦਾ ਆਨੰਦ ਫਿੰਗਰ ਪਕੌੜੇ ਨਾਲ। ਠੰਡੇ ਠੰਡੇ ਮੌਸਮ ਦਾ। ਦੇਖੋ, ਅੱਜ ਕੱਲ੍ਹ ਤਾਂ ਪਤਾ ਲੱਗਦਾ ਨਹੀਂ ਗਾ ਨਾ, ਬਾਹਰ ਜਿੱਦਾਂ ਬੈਠੋ ਤਾਂ, ਅੰਦਰ ਬੈਠੋ, ਸੌਰੀ, ਤੇ ਬਾਹਰ ਮੀਂਹ ਪੈਂਦਾ ਹੁੰਦਾ ਆ। ਨਾ ਮੀਂਹ ਦਾ ਕੋਈ ਖੜਕਾ ਹੁੰਦਾ, ਨਾ ਕੋਈ ਪਤਾ ਲੱਗਦਾ ਮੀਂਹ ਦਾ ਵੀ ਮੀਂਹ ਪੈਂਦਾ। ਚਲੋ ਜੀ, ਮੈਂ ਹੁਣ ਕੱਢ ਆ। ਦੇਖੋ ਜੀ, ਪਕੌੜੇ ਨਿਕਲ ਗਏ ਆ ਤੇ ਕਿੰਨੇ ਸੋਹਣੇ ਲੱਗਣ ਡਏ ਤੇ ਫਿੰਗਰ ਇੱਕਦਮ ਪਤਲੇ ਪਤਲੇ, ਜਿੱਦਾਂ ਵਿਆਹ 'ਚ ਨਹੀਂ ਖਾਂਦੇ ਆਪਾਂ, ਵਿਆਹ ਵਾਲੇ ਪਕੌੜੇ ਨਿਕਲੇ ਆ, ਇੱਕਦਮ ਕੁਰਕੁਰੇ ਔਰ ਪਤਲੇ ਔਰ ਟੇਸਟੀ। ਉਹਦੇ ਵਿੱਚ ਇਹਦੇ ਜਵੈਣ ਪੈ ਜਾਂਦੀ, ਪਰ ਬੱਚੇ ਨਹੀਂ ਖਾਂਦੇ ਹੈਗੇ, ਇਸ ਕਰਕੇ ਮੈਂ ਪਾਈ ਨਹੀਂ ਹੈਗੀ। ਜਵੈਣ ਨਾਲ ਤਾਂ ਵਾਕਿਆ ਬਹੁਤ ਸੋਹਣੇ ਲੱਗਦੇ, ਵਧੀਆ ਲੱਗਦੇ ਆ। ਤੇ ਦੇਖੋ ਨਾਲ ਚਟਣੀ, ਚਟਣੀ ਨਾਲ ਹੋਰ ਸਹੀ ਟੇਸਟ ਵਧੀਆ ਹੋ ਜਾਂਦਾ ਆ। ਤੇ ਹੁਣ ਮੈਂ ਆਹ ਜਿਹੜਾ ਰਹਿੰਦੇ ਆ ਪੂਰ, ਇਹ ਮੈਂ ਹੁਣ ਪਾ ਦੇਵਾਂ ਵਿੱਚ ਇਹਦੇ। ਤੇ ਫਿੰਗਰ ਪਕੌੜੇ ਬਹੁਤ ਟੇਸਟੀ ਬਣੇ, ਬਹੁਤ ਵਧੀਆ ਬਣੇ ਆ। ਹਾਂ, ਬਣ ਗਏ ਆ।
ਚਟਨੀ ਹੈਗੀ ਚਾਹ?
ਹੋਰ ਆ ਦੇ।
ਚਾਹ ਬਣਾ ਦਿਓ।
ਹਾਂਜੀ, ਪਕੌੜੇ ਦਾ ਮੇਰਾ ਕੰਮ ਫਿਨਿਸ਼ ਹੋ ਗਿਆ ਤੇ ਹੁਣ ਨਾਲ ਹੀ ਮੈਂ ਰੱਖ ਲਈ ਚਾਹ, ਕਿਉਂ ਪਕੌੜੇ ਦੇ ਮਗਰੋਂ ਚਾਹ ਹੀ ਹੁੰਦੀ ਆ।
ਤੇ ਫਿੰਗਰ ਪਕੌੜੇ ਬਹੁਤ ਵਧੀਆ ਬਣੇ ਆ ਤੇ ਗੁਰਲਾਲ ਹੁਣਾਂ ਨੇ ਖਾ ਲਏ ਆ। ਦੇਖੋ ਜੀ, ਅੰਦਰ ਫਿਰ ਹਨੇਰਾ ਹੁੰਦਾ ਤੇ ਵੀਡੀਓ ਨਹੀਂ ਵਧੀਆ ਆਉਂਦੀ ਹੈਗੀ ਅੰਦਰ, ਤੇ ਉਹਨਾਂ ਨੇ ਫਿਰ ਅੰਦਰ ਬਹਿ ਕੇ ਖਾ ਲਿਆ। ਤੇ ਮੈਂ ਫਿਰ ਬਣਾਉਣ ਤੋਂ ਬਾਅਦ, ਫਿੰਗਰ ਪਕੌੜੇ ਬਣਾਉਣ ਤੋਂ ਬਾਅਦ, ਚਾਹ ਬਣਾਉਣ ਤੋਂ ਬਾਅਦ ਫਿਰ ਮੇਰੀ ਆਈ ਵਾਰੀ। ਤੇ ਦੇਖੋ ਜੀ, ਦੁਪਹਿਰ ਨੂੰ ਵਧੀਆ ਲੱਗਦੇ ਆ ਪਕੌੜੇ, ਜਿੱਦਾਂ ਲੂਣ ਵਾਲੇ ਚੌਲ ਨਾਲ ਖੱਟਾ ਹੋਵੇ ਨਾ, ਦੁਪਹਿਰਾਂ ਨੂੰ ਸੋਹਣਾ ਲੱਗਦਾ ਆ। ਤੇ ਨਾਲੇ ਚਿਰ ਹੋ ਗਿਆ ਸੀ ਬਣਾਇਆ ਨੂੰ, ਚਲੋ ਮੈਂ ਕਿਹਾ ਅੱਜ ਬਣਾ ਕੇ ਖਾਂਦੇ ਆ। ਸਬਜ਼ੀ ਮੈਂ ਸਵੇਰੇ ਬਣਾ ਲਈ ਸੀਗੀ ਤੇ ਸਬਜ਼ੀ ਦਾ ਮੇਰਾ ਫਿਕਰ ਮੁੱਕਾ, ਇਹ ਗੱਲ ਆ। ਤੇ ਹੁਣ ਖਾ ਪੀ ਕੇ, ਚਾਹ ਚੂਹ ਪੀ ਕੇ ਤੇ ਹੁਣ ਪੱਠਿਆਂ ਦੀ ਵਾਰੀ ਆ ਗਈ ਉਧਰ। ਦੇਖੋ ਜੀ, ਬੇਜ਼ਬਾਨਾਂ ਨੂੰ ਪਾਵਾਂਗੇ ਤੇ ਫੇਰ ਹੀ ਉਹ ਖਾਣਗੇ, ਅਸੀਂ ਤਾਂ ਜੋ ਬਣਾ ਬਣਾ ਕੇ ਖਾਈ ਜਾਣਾ ਹਨਾ, ਇਹ ਵੀ ਗੱਲ ਆ। ਤੇ ਉਹਨਾਂ ਨੂੰ ਪਾਉਣਾ ਤਾਂ ਉਹਨਾਂ ਨੇ ਫੇਰ ਹੀ ਖਾਣਾ ਆ। ਤੇ ਚਲੋ ਠੀਕ ਹੈ, ਮੈਂ ਹੁਣ ਖਾ ਲਵਾਂ ਪਕੌੜੇ। ਦੇਖੋ ਜੀ, ਚਾਹ ਪਾਣੀ ਪੀਣ ਤੋਂ ਬਾਅਦ, ਪਕੌੜੇ ਖਾਣ ਤੋਂ ਬਾਅਦ ਮੈਂ ਆ ਗਈ ਹਵੇਲੀ। ਆ ਕੇ ਪਾਏ ਪੱਠੇ ਮਾਵਾਂ ਧੀਆਂ ਨੂੰ ਤੇ ਪਾਣੀ ਇਹਨੂੰ ਸਵੇਰੇ ਢਾਤਾ ਸੀਗਾ ਮੈਂ, ਤੇ ਹੁਣ ਪੱਠਿਆਂ ਦਾ ਹੋ ਗਿਆ ਟਾਈਮ। ਤੇ ਜਦੋਂ ਪੱਠਿਆਂ ਦਾ ਟਾਈਮ ਹੁੰਦਾ ਫਿਰ ਕਾਹਲੀ ਬਹੁਤ ਪੈ ਜਾਂਦੀ ਮੈਨੂੰ, ਫਟਾਫਟ ਪੱਠੇ ਪਾ ਦਿਓ ਹਨਾ। ਆਪਣੇ ਵਾਂਗੂ ਜਿੱਦਾਂ ਆਪਾਂ ਨੂੰ ਭੁੱਖ ਲੱਗਦੀ, ਆਪਾਂ ਕਹਿੰਦੇ ਹਾਂ ਫਟਾਫਟ ਅਸੀਂ ਰੋਟੀ ਖਾ ਲਈਏ ਜਾਂ ਚਾਹ ਪੀ ਲਈਏ ਜਾਂ ਕੁਛ ਖਾ ਲਈਏ ਹਨਾ, ਇਹ ਗੱਲ ਹੋ ਜਾਂਦੀ ਆ। ਦੇਖੋ ਜੀ, ਜਿਹੜਾ ਪਸ਼ੂਆਂ ਦਾ ਕੰਮ ਹੁੰਦਾ ਨਾ, ਇੱਕ ਡਿਊਟੀ ਹੁੰਦੀ ਆ, ਜਿੱਦਾਂ ਇੱਕ ਨੌਕਰੀ ਵਾਲੀ ਡਿਊਟੀ ਹੁੰਦੀ ਨਾ, ਉਹਨੇ ਜਾਣਾ ਹੀ ਜਾਣਾ, ਛੁੱਟੀ ਨਹੀਂ ਕਰਨੀ ਹੈਗੀ। ਉਹ ਹਿਸਾਬ ਇਹ ਆ, ਜਿਨ੍ਹਾਂ ਨੇ ਪਸ਼ੂ ਨਹੀਂ ਰੱਖੇ ਉਹਨਾਂ ਨੂੰ ਚਲੋ ਮੌਜਾਂ ਆ, ਜਿਨ੍ਹਾਂ ਰੱਖੇ ਹੁੰਦੇ ਉਹਨਾਂ ਨੂੰ ਜਾਣ ਤੋਂ ਪਹਿਲਾਂ 100 ਵਾਰ ਸੋਚਣਾ ਪੈਂਦਾ ਵੀ ਅਸੀਂ ਜਾਣਾ, ਕਦੋਂ ਨੂੰ ਮੁੜ ਕੇ ਆਉਣਾ ਆ, ਇਹ ਗੱਲ ਆ। ਤੇ ਪਸ਼ੂਆਂ ਵਰਗੀ ਮੌਜ ਵੀ ਕਿਤੇ ਹੈ ਨਹੀਂ ਦੁੱਧ ਦੀ, ਜਿੱਦਾਂ ਮਰਜ਼ੀ ਤੁਸੀਂ ਚਾਹ ਬਣਾਓ, ਦਹੀਂ ਬਣਾਓ, ਪਨੀਰ ਬਣਾਓ ਹਨਾ, ਤੇ ਦੁੱਧ ਰਿੜਕੋ ਤੇ ਦੇਸੀ ਘੀ ਬਣਾਓ ਹਨਾ, ਇਹ ਗੱਲ ਆ। ਤੇ ਪਸ਼ੂਆਂ ਵਰਗੀ ਮੌਜ ਵੀ ਹੈ ਨਹੀਂ ਤੇ ਪਸ਼ੂਆਂ ਵਰਗੀ ਖੇਚਲ ਵੀ ਹੈ ਨਹੀਂ ਹਨਾ। ਤੇ ਜਦੋਂ ਆਪਾਂ ਨੂੰ ਲੋੜ ਪੈਂਦੀ ਆ ਤਾਂ ਆਪਾਂ ਪਸ਼ੂ ਵੇਚ ਵੀ ਲੈਂਦੇ ਆ ਤੇ ਚਲੋ ਆਪਣੀ ਕੋਈ ਗਰਜ ਸਰ ਜਾਂਦੀ ਆ, ਇਹ ਗੱਲ ਹੋ ਜਾਂਦੀ ਆ। ਪਸ਼ੂਆਂ ਦੇ ਫਾਇਦੇ ਵੀ ਆ ਤੇ ਔਰ ਜਿਹਨਾਂ ਨੂੰ ਨੁਕਸਾਨ ਲੱਗਦੇ ਹੋਣਗੇ ਲੱਗਦੇ ਹੋਣਗੇ, ਸਾਨੂੰ ਤਾਂ ਚਲੋ ਫਾਇਦੇ ਹੀ ਆ, ਵਧੀਆ ਆ, ਇੱਕ ਲਾਹੇਵੰਦ ਧੰਦਾ ਆ, ਵਧੀਆ ਆ। ਦੇਖੋ ਦੁੱਧ ਦਾ ਕਿੰਨਾ ਰੇਟ ਹੋ ਗਿਆ ਆ, ਤੇ ਘੱਟੋ ਘੱਟ 60 ਰੁਪਏ ਕਿਲੋ ਦੁੱਧ ਮੱਝਾਂ ਦਾ ਹੋ ਗਿਆ ਤੇ ਡੈਰੀਆਂ 'ਚ ਤਾਂ ਉਹ ਤੋਂ ਵੱਧ ਹੋਊਗਾ। ਤੇ ਆਪਾਂ ਦਹੀਂ ਵੀ ਲੈਣ ਜਾਂਦੇ ਆ ਤੇ ਉਹ ਵੀ 30-35 ਡੱਬੀ ਹੁੰਦੀ ਛੋਟੀ ਜਿਹੀ ਇੱਕ, ਜਿਹਨਾਂ ਕੁਛ ਵੀ ਨਹੀਂ ਬਣਦਾ ਟੱਬਰ ਵਿੱਚ। ਤੇ ਦੁੱਧ ਦੀ ਮੌਜ ਬੜੀ ਘਰ ਦੁੱਧ ਦੀ, ਤੇ ਉਹਦੇ ਵਰਗੀ ਮੌਜ ਵੀ ਹੈ ਨਹੀਂ ਕਿਤੇ। ਕਿਤੇ ਚਾਰ ਕੋਈ ਪ੍ਰਾਹੁਣੇ ਆਏ ਕੋਈ ਮੁਸ਼ਕਲ ਨਹੀਂ ਹੁੰਦਾ ਜਾਂ ਕਿੱਦਾਂ ਵੀ ਆ। ਤੇ ਮੈਂ YouTube 'ਤੇ ਬਹੁਤ ਦੇਖਦੀ ਹੁੰਦੀ ਚੈਨਲ, ਜਿਨ੍ਹਾਂ ਭੈਣਾਂ ਭਰਾਵਾਂ ਨੇ ਡੈਰੀਆਂ ਦੇ ਕੰਮ ਖੋਲ੍ਹੇ ਆ, ਇੱਧਰ ਤਰਨ ਤਾਰਨ ਵੱਲ ਸਾਈਡ ਵੱਲ ਤੇ ਇੱਧਰ ਮਾਨਸੇ ਵੱਲ ਹਨਾ, ਬਹੁਤ ਡੈਰੀਆਂ ਪਾਈਆਂ, ਵਧੀਆ ਗੱਲ ਹੈ ਨਾ। ਵੱਡੇ ਵੱਡੇ ਫਾਰਮ ਬਣਾਏ ਉਹਨਾਂ ਨੇ, ਬੰਦੇ ਰੱਖੇ ਆ।
ਤੇ ਚਲੋ ਮਿਹਨਤ ਆ ਜੀ, ਇਹ ਵੀ ਇੱਕ ਬਹੁਤ ਕਿਰਤ ਆ। ਤੇ ਕਹਿੰਦੇ ਨਾ ਪਸ਼ੂਆਂ 'ਚ ਕੀ ਰੱਖਿਆ, ਪਸ਼ੂਆਂ 'ਚ ਬਹੁਤ ਕੁਛ ਫਾਇਦਾ ਹੁੰਦਾ ਹੈ ਜੇ ਬੰਦਾ ਨਾ ਕਰਨ ਵਾਲਾ ਹੋਵੇ। ਜਿਹਨੇ ਕਰਨਾ ਉਹਨੇ ਥੋੜ੍ਹੇ 'ਚੋਂ ਵੀ ਕਰ ਲੈਣਾ, ਜਿਹਨੇ ਨਹੀਂ ਕਰਨਾ ਉਹਨੇ ਵਿਦੇਸ਼ ਜਾ ਕੇ ਵੀ ਨਹੀਂ ਕੁਛ ਕਰਨਾ। ਇਹ ਗੱਲ ਹੁੰਦੀ ਆ। ਤੇ ਇਹ ਇੱਕ ਬਹੁਤ ਵਧੀਆ ਧੰਦਾ ਆ। ਤੇ ਜਿੱਦਾਂ ਕਹਿ ਲਓ ਵੀ ਆਪਾਂ ਹੁਣ ਮੰਡੀਓਂ ਪੈਸੇ ਲੈਂਦੇ ਹਾਂ, 6 ਮਹੀਨੇ ਦਾ ਆਪਾਂ ਨੂੰ ਵਿਆਜ ਲੱਗਦਾ ਆ, ਹੈ ਨਾ, ਵਿਆਜ ਲੱਗਦਾ ਤੇ ਇਹਦਾ ਕੋਈ ਹੁੰਦਾ ਨਹੀਂ ਹੈਗਾ। ਆਪਾਂ ਐਡਵਾਂਸ ਦੋਜੀ ਕੋਲ ਫੜ ਲਈਏ ਜਾਂ ਕਿੱਦਾਂ ਵੀ ਹੈਗਾ ਨਾ, ਤੇ ਆਪਾਂ ਨੂੰ ਕੋਈ ਦੁਖਦਾ ਨਹੀਂ, ਆਪਾਂ ਨੂੰ ਪਤਾ ਵੀ ਆ ਜਾਣੇ ਆ, ਸਾਡੀ ਮਿਹਨਤ ਆ, ਇਹ ਗੱਲ ਆ। ਤੇ ਕਈਆਂ ਨੂੰ ਔਖਾ ਲੱਗਦਾ ਹੋਊਗਾ। ਤੇ ਇਹ ਇੱਕ ਬਹੁਤ ਵਧੀਆ ਧੰਦਾ ਆ, ਬਹੁਤ ਵਧੀਆ ਆ ਇਹ। ਨਾਲੇ ਬਹਾਨੇ ਨਾਲ ਪਸ਼ੂਆਂ ਨਾਲ ਗੱਲਾਂ ਹੋ ਜਾਂਦੀਆਂ। ਜਦੋਂ ਮੈਂ ਭਿੱਲੀ ਆਉਂਦੀ ਆ ਉਦੋਂ ਹੀ ਉਸੇ ਟਾਈਮ ਨਾ ਬੋਲਣ ਲੱਗ ਜਾਂਦੀਆਂ, ਹਾਂ ਵੀ ਆ ਗਈ ਆ ਹੁਣ ਨਾ, ਸਾਡੇ ਲਈ ਕੁਛ ਨਾ ਕੁਛ ਲੈ ਕੇ ਆਈ ਹੋਊਗੀ। ਤੇ ਦੇਖੋ ਜੇ ਡੰਗਰ ਰੱਖੇ ਹੁੰਦੇ ਆ ਨਾ ਘਰ ਵਿੱਚ, ਤੇ ਆਪਾਂ ਨੂੰ ਕੋਈ ਚੀਜ਼ ਬਿਰਥਾ ਨਹੀਂ ਜਾਂਦੀ ਹੈਗੀ, ਨਾ ਕੋਈ ਦਾਲ ਨਾ ਸਬਜ਼ੀ। ਤੇ ਮੇਰੀ ਹੁਣ ਮੱਝ ਪਕੌੜੇ ਖਾਊਗੀ। ਦੇਖੋ ਆਲੂਆਂ ਦੀ ਛਿੱਲਾਂ ਤੇ ਫਿਰ ਛਾਣ ਬੂਰਾ ਜਿਹਾ, ਤੇ ਕੋਈ ਚੀਜ਼ ਬਿਰਥਾ ਨਹੀਂ ਜਾਂਦੀ ਹੈਗੀ, ਸਾਰੀ ਚੀਜ਼ ਲੱਗ ਜਾਂਦੀ ਆ। ਹੁਣ ਦੇਖਦੀ ਪਈ ਵੀ ਮੈਨੂੰ ਕੁਛ ਲਿਆਵੇ, ਹੈ ਨਾ। ਦੇਖੋ ਜੀ, ਉਹ ਜਿਹੜਾ ਸਮਾਨ ਸੀ ਉਹ ਮੈਂ ਪਾਤਾ ਮੱਝ ਨੂੰ, ਛਿੱਲਾਂ ਹੋ ਗਈਆਂ, ਰੋਟੀਆਂ ਹੋ ਗਈਆਂ, ਪਕੌੜੇ ਹੋ ਗਏ, ਹੈ ਨਾ। ਤਾਂ ਆਹ ਜਿਹੜਾ ਹਿੱਸਾ ਇਹ ਨਿੱਕੀ ਮੇਰੀ ਦਾ ਹਿੱਸਾ ਆ ਤੇ ਉਹਨੂੰ ਪਾਉਣਾ ਮੈਂ। ਤੇ ਜਿੱਦਾਂ ਹੁਣ ਪਸ਼ੂ ਦੁਧਾਰੂ ਪਸ਼ੂ ਜਿਹੜੇ ਹੁੰਦੇ ਆ, ਉਹਨਾਂ ਨੂੰ ਕਈ ਕੁਛ ਆਪਾਂ ਕਣਕ, ਮੱਕੀ ਹੋ ਗਈ, ਛੋਲਿਆਂ ਦਾ ਛਿਲਕਾ ਹੋ ਗਿਆ, ਤੇ ਹੋਰ ਬਹੁਤ ਚੀਜ਼ਾਂ ਰਲਾ ਮਿਲਾ ਕੇ ਦੇਈਦੀਆਂ ਵੀ ਵਧੀਆ ਦੁੱਧ ਦੇਵੇ, ਠੀਕ ਦੇਵੇ, ਹੈ ਨਾ। ਤੇ ਇਸ ਕਰਕੇ ਪਸ਼ੂਆਂ ਦੀ ਸੇਵਾ ਬਹੁਤ ਹੁੰਦੀ ਆ। ਦੇਖੋ ਜੀ, ਭਾਂਤ ਭਾਂਤ ਦੇ ਖਾਣੇ ਵੀ ਇਹਨਾਂ ਨੂੰ ਪਾਉਂਦੀ ਹੁੰਦੀ ਆ। ਲੈ ਖਾ ਲਾ। ਤੇ ਖਾ ਜਾਣਾ ਇਹਨੇ ਫਟਾਫਟ। ਇਹਨੂੰ ਵੀ ਬੜਾ ਹੁੰਦਾ ਵੀ ਮੈਨੂੰ ਫਟਾਫਟ ਦਿਓ ਖਾਣ ਨੂੰ, ਹੈ ਨਾ। ਪਤਾ ਲੱਗ ਜਾਂਦਾ ਇਹਨੂੰ ਵੀ ਵੀ ਕੁਛ ਲਿਆਂਦਾ ਮੇਰੇ ਲਈ। ਇਹ ਗੱਲ ਆ। ਖਾ ਲਾ ਹੁਣ। ਅੱਛਾ, ਆਹੋ। ਤੇ ਚਾਰੂ ਇੰਨੀ ਨਾ, ਜੇ ਇਹ ਰੱਜ ਵੀ ਗਈ ਹੋਵੇ ਤਾਂ ਵੀ ਨਹੀਂ, ਬਸ ਨਾ ਇਹਨੇ ਖਾਈ ਜਾਣਾ, ਖਾਈ ਜਾਣਾ। ਕੱਟੀਆਂ ਤਾਂ ਇੱਦਾਂ ਹੀ ਜੂਠ ਛਾਠ ਨਾਲ ਪਲ ਜਾਂਦੀਆਂ। ਤੇ ਅੱਜ ਕੱਲ੍ਹ ਪਸ਼ੂ ਲੈਣਾ ਬਹੁਤ ਮੁਸ਼ਕਿਲ ਆ, ਬਹੁਤ ਰੇਟ ਪਸ਼ੂਆਂ ਦੇ।